ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਆ ਦੋਸਤੋ, ਪਿੰਡ ਧੂਲਕਾ, ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਦੋਸਤੋ ਅੰਮ੍ਰਿਤਸਰ ਪੈਂਦਾ। ਅੱਜ ਦੀ ਵੀਡੀਓ ਵਿੱਚ ਚਾਰ ਨਗ ਦਿਖਾਵਾਂਗੇ ਜਿਹੜੇ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਆ। ਗੱਬਣ ਮੱਝ ਆ ਗਈ ਦੋਸਤੋ ਤੇ ਸੂਈਆਂ ਸਵਾਈਆਂ ਗਾਈਆਂ ਆਂਗਾ ਤੇ ਇੱਕ ਨਗ ਵਿੱਚ ਤੋਕੜ ਗੱਬਣ ਦਾ ਵੀ ਆ, ਮਗਰ ਵੱਛੀ ਵੀ ਮਿਲ ਜੂਗੀ। ਬਾਕੀ ਗੱਲਾਂ ਬਾਤਾਂ ਡਿਟੇਲ ਮਾਲਕ ਤੋਂ ਲੈ ਲਾਂਗੇ। ਹਰ ਵਾਰੀ ਰਿਕੁਐਸਟ ਬੇਨਤੀ ਹੁੰਦੀ ਹੈ ਵੀ ਤਸੱਲੀ ਭਰ ਕੇ ਜਿਹੜੀ ਕਿਸੇ ਵੀ ਨਗ ਦੀ ਹੁੰਦੀ ਹੈ ਉਹ ਤੁਸੀਂ ਇੱਥੇ ਆ ਕੇ ਕਰਨੀ ਹੁੰਦੀ ਆ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੂਰੀ ਲੈ ਲੈਂਦੇ ਹਾਂ, ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਆਪਣਾ ਕਵਲਜੀਤ ਸਿੰਘ, ਪਿੰਡ ਧੂਲਕਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਨਾਮ ਤੇ ਐਡਰੈਸ ਦੱਸ ਦਈਏ ਜੀ। ਹਾਂਜੀ, ਠੀਕ ਆ, ਠੀਕ ਆ,
ਜਿਨ੍ਹਾਂ ਨੇ ਅੰਮ੍ਰਿਤਸਰ ਸਾਈਡ ਤੋਂ ਆਉਣਾ ਗੁਰੂ ਕਾ ਜੰਡਿਆਲਾ ਮਸ਼ਹੂਰ ਹੈ, ਜਿਨ੍ਹਾਂ ਨੇ ਜਲੰਧਰ ਸਾਈਡ ਤੋਂ ਆਉਣਾ ਬਿਆਸ ਡੇਰਾ ਮਸ਼ਹੂਰ ਹੈ ਆਪਾਂ ਨੂੰ।
ਠੀਕ ਆ ਜੀ।
ਹਾਂਜੀ, ਪਿੰਡ ਧੂਲਕਾ ਆਪਣਾ ਖਿਲਚੀਆਂ ਤੋਂ ਦੋ ਕਿਲੋਮੀਟਰ ਹੈ ਜੀ।
ਦੋ ਕਿਲੋਮੀਟਰ। ਠੀਕ ਹੈ ਜੀ।
ਹਾਂਜੀ, ਆਪਣਾ ਮੋਬਾਈਲ ਨੰਬਰ ਸੱਤਰ ਅੱਠ ਸਤੱਤਰ ਪੰਦਰਾਂ ਅੱਠ ਬੱਤੀ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ। ਠੀਕ ਹੈ ਜੀ।
ਹਾਂਜੀ,
ਨੰਬਰ ਜਿਹੜਾ ਦੋਸਤੋ ਬਾਕੀ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ।
ਸਕਰੀਨ ਤੇ ਚੱਲਦਾ ਰਹੂ। ਫੇਰ ਨੰਬਰ ਦੱਸ ਦਿੰਦੇ ਆ, ਸੱਤਰ ਅੱਠ ਸਤੱਤਰ ਪੰਦਰਾਂ ਅੱਠ ਬੱਤੀ ਜੀ।
ਠੀਕ ਹੈ ਜੀ। ਕਦੋਂ ਸ਼ੁਰੂ ਕਰ ਲਈਏ ਜੀ?
ਭਾਈ ਮੱਝ ਤੋਂ ਕਰ ਲਓ ਭਾਜੀ।
ਮੱਝ ਤੋਂ ਹੀ ਕਰ ਲਓ ਸ਼ੁਰੂ।
ਹਾਂਜੀ,
ਕੀ ਡਿਟੇਲ ਆ ਜੀ? ਕਿੰਨਵਾਂ ਸੂਆ ਸੂੰਦੀ ਹੈ ਜੀ?
ਇਹ ਦੂਜੇ ਸੂਏ ਝੋਟੀ ਸੂੰਦੀ ਆ ਭਾਜੀ,
ਠੀਕ ਹੈ ਜੀ। ਕਿੰਨੇ ਕੁ ਦਿਨ ਕੱਢਦੀ ਹੈ ਜੀ?
ਦੇਣੇ ਨੇ ਅਜੇ ਪੰਦਰਾਂ ਕੁ ਲੈ ਹੀ ਜਾਣੇ ਆ।
ਠੀਕ ਹੈ ਜੀ। ਦੁੱਧ ਦੀ ਕੀ ਰਿਪੋਰਟ ਆ ਜੀ?
ਦੁੱਧ ਪਹਿਲਾਂ ਨੇ ਭਾਜੀ ਦਸ ਗਿਆਰਾਂ ਕਿਲੋ ਕੱਢਿਆ।
ਠੀਕ ਹੈ ਜੀ।
ਹਾਂਜੀ, ਐਵੇਂ ਚੌਦਾਂ ਪੰਦਰਾਂ ਕਿਲੋ ਕਹਿ ਕੇ ਨਹੀਂ ਦੇ ਦੇਣੀ। ਗੱਬਣਾ 'ਚ ਕਈ ਲੋਕ ਬਹੁਤ ਕਹਿ ਦਿੰਦੇ, ਆਪਾਂ ਉਹ ਕਹਿ ਕੇ ਨਹੀਂ ਦੇਣੇ।
ਠੀਕ ਹੈ ਜੀ।
ਹਾਂਜੀ, ਥਣਾਂ ਦੀ ਓਕੇ, ਭਾਰ ਪਿੱਛੇ ਦੀ ਗਰੰਟੀ।
ਤੇ ਥਣਾਂ ਥੁਣਾ ਦੀ ਕਿਵੇਂ ਜੀ? ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਪੰਦਰਾਂ ਕੁ ਦਿਨ ਕੱਢਦੀ ਹੈ ਇਹ, ਦਸ ਗਿਆਰਾਂ ਕਿਲੋ ਦੁੱਧ ਇਹਨੇ ਦਿੱਤਾ ਹੋਇਆ ਪਹਿਲਾਂ ਨੇ, ਐਤਕੀ ਦੂਜਾ ਸੂਆ ਸੂੰਦੀ ਆ। ਤੇ ਬਾਕੀ ਤੁਹਾਨੂੰ ਪਤਾ ਜਿਹੜਾ ਗੱਭਣ ਪਸ਼ੂ ਆ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦਾ ਤੇ ਉੱਪਰ ਵੀ ਜਾ ਸਕਦਾ। ਬਾਕੀ ਹਵਾਨੇ ਤੋਂ ਤੁਸੀਂ ਜੱਜਮੈਂਟ ਇਹਦੀ ਲਾ ਲਓਗੇ। ਤੋਰਾ ਤੁਹਾਨੂੰ ਬਾਈ ਨੇ ਇਹਦਾ ਦਿਖਾਈ ਦਿੱਤਾ।
ਸਾਫ ਸੁਥਰੀ ਆ, ਫਿਰ ਵੱਡੀ ਝੋਟੀ ਆ, ਠੀਕ ਆ, ਦਰਮਿਆਨੇ ਦੇ ਕੱਦ ਦੀ, ਬਹੁਤੀ ਵੀ ਵੱਡੀ ਨਹੀਂ ਤੇ ਸੋਹਣੀ ਸੁਨੱਖੀ ਬਹੁਤ ਜ਼ਿਆਦੀ।
ਠੀਕ ਹੈ ਜੀ। ਸਿੰਗਾਂ ਸੇ ਚੱਕਰ ਮੱਥੇ ਤੇ ਇਹਦੇ ਆ ਗਿਆ ਫੁੱਲ।
ਬੱਲ ਆ ਗਿਆ ਭਾਜੀ, ਬੱਲੀ ਮੱਥੇ ਹੋ ਜਿਹਨੂੰ ਕਹਿ ਦਿੰਦੇ
ਠੀਕ ਹੈ ਜੀ। ਬੱਲੀ ਹੈ ਮੱਥਿਓਂ ਦੋਸਤੋ। ਤੇ ਬਾਕੀ ਥਣ ਇਹਦੇ ਹੈਗੇ ਚਾਰ ਹੀ। ਦੁੱਧ ਦੀ ਜੱਜਮੈਂਟ ਜਿਹੜੀ ਹਵਾਨੇ ਤੋਂ ਤੁਸੀਂ ਲਾ ਸਕਦੇ ਹੋ ਵੀ ਦੁੱਧ ਤੁਸੀਂ ਇਹਦਾ ਕਿੰਨਾ ਚੋ ਸਕਦੇ ਹੋ, ਕਿਉਂਕਿ ਦੁੱਧ ਦੋਸਤੋ ਹਮੇਸ਼ਾ ਤੁਹਾਡੀ ਸੇਵਾ ਤੇ ਸਾਹਮਣੇ ਦਾ ਹੁੰਦਾਗਾ। ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਲਾ ਲਿਓ। ਥਣਾਂ ਦੇ ਸਾਈਜ਼ ਦੋਸਤੋ ਹੱਥੀਂ ਚਵਾਈ ਵਾਲਾ, ਨਾ ਕੋਈ ਬੜਾ ਵੱਡਾ ਥਣ ਆ ਤੇ ਨਾ ਹੀ ਕੋਈ ਛੋਟਾ ਥਾਣਾ।
ਨਾ ਛੋਟਾ, ਬਹੁਤ ਸੋਹਣਾ ਥਣ ਲੱਗਾ ਭਾਜੀ ਝੋਟੀ ਨੂੰ।
ਠੀਕ ਹੈ ਜੀ।
ਅਜੇ ਆ ਸਾਰੀਆਂ ਢਿੱਲਾਂ ਝੋਟੀਆਂ ਭਰਨੀਆਂ ਵਾ,
ਲਓ ਦੋਸਤੋ, ਹਵਾਨਾ ਇੱਥੋਂ ਨੇੜੇ ਤੋਂ ਵੀ ਚੈੱਕ ਕਰ ਲਓ।
ਮਾੜੀ ਝੋਟੀ ਜਿੰਨਾ ਤੇ ਹੁਣੇ ਬਹਾਨਾ ਲਈ ਫਿਰਦੀ ਆ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇਹਦੇ ਮੁੱਲ ਦੀ ਗੱਲਬਾਤ ਕਰੀਏ ਤਾਂ ਫਿਰ ਮੁੱਲ ਕੀ ਰਹੂਗਾ ਜੀ ਇਹਦਾ ਰੇਟ?
ਮੁੱਲ ਭਾਜੀ ਚਾਹੇ ਤਾਂ ਸੂਈ ਹੁੰਦੀ ਤੇ ਇੱਕ ਲੱਖ ਪੰਜੀ ਹਜ਼ਾਰ ਰਹਿਣਾ ਹੈ, ਵੀਹ ਰਹਿਣਾ ਹੈ।
ਹਾਂਜੀ,
ਹੁਣ ਇੱਕ ਲੱਖ ਅੱਠ ਹਜ਼ਾਰ ਦੇਣੀ ਇੱਕ ਪੰਜ ਦੀ ਹੈ।
ਇੱਕ ਪੰਜ ਦੀ ਆ।
ਹਾਂਜੀ, ਜਿਹੜਾ ਵੀਰ ਭਰਾ ਫੋਨ ਕਰੂਗਾ ਤਾਂ ਮਾਣ ਤਾਨ ਫੁੱਲ ਕਰਾਂਗੇ।
ਠੀਕ ਆ, ਮਾਣ ਤਾਨ ਹੋ ਜੂਗਾ।
ਹਾਂਜੀ, ਝੋਟੀ ਦੀ ਭਾਰ ਪਿੱਛੇ ਦੀ ਗਰੰਟੀ ਹੋਊਗੀ, ਥਣਾਂ ਦੀ ਗਰੰਟੀ ਹੋਊਗੀ ਤੇ ਵਾਪਸੀ ਦੀ ਗਰੰਟੀ ਹੋਊਗੀ, ਚਾਹੇ ਕੋਈ ਥਣਾਂ 'ਚ ਫਾਲਟ ਨਿਕਲੇ, ਚਾਹੇ ਕੋਈ ਭਾਰ ਪਿੱਛੇ ਦਾ ਨਿਕਲੇ।
ਠੀਕ ਆ। ਲਓ ਦੋਸਤੋ ਮੁੱਲ। ਹੂੰ, ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਇੱਕ ਲੱਖ ਅੱਠ ਹਜ਼ਾਰ ਡਿਮਾਂਡ ਆ, ਇੱਕ ਪੰਜ ਦੀ ਦੇਣੀ ਤੇ ਮਾਣ ਤਾਨ ਵੀ ਹੋ ਜਾਊਗਾ। ਬਾਕੀ ਸੌਦਾ ਜਿਹੜਾ ਤੁਸੀਂ ਰਲਾਓਗੇ।
ਇਹ ਭਾਅ ਨਹੀਂ ਲੱਭਣੇ ਜਿਹੜੇ ਭਾਅ ਆਪਾਂ ਪਾਏ ਆ।
ਠੀਕ ਹੈ ਜੀ।
ਹਾਂਜੀ, ਸਾਰੇ ਭਾਵੇਂ ਪੰਜਾਬ 'ਚ ਫੇਰ ਲੈਣਾ।
ਅੱਗੇ ਆ ਜਾਈਏ।
ਇਹ ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਸੂਈ ਵੱਛੀ।
ਕਦੋਂ ਦੀ ਸੂਈ ਹੈ ਜੀ?
ਸੂਈ ਨੂੰ ਇਹਨੂੰ ਅੱਜ ਬਾਰ੍ਹਵਾਂ ਦਿਨ ਆ, ਵੱਛੀ ਮਗਰ ਇਹਦੇ।
ਆਹ ਵਾਲੀ ਵੱਛੀ ਹੈ ਜੀ?
ਹਾਂਜੀ, ਆਹ ਵੱਛੀ ਇਹਦੀ।
ਆਹ ਵੱਛੀ ਹੈ ਦੋਸਤੋ, ਬਾਰ੍ਹਵਾਂ ਦਿਨ ਤੇ ਬਾਰ੍ਹਵੇਂ ਦਿਨ ਹੁਣ ਦੁੱਧ ਕਿੰਨਾ ਹਾਜ਼ਰ ਹੈ ਜੀ?
ਹੁਣ ਇਹ ਟਾਈਮ ਹੋਊਗਾ ਤੇਰਾਂ ਕਿਲੋ ਦੁੱਧ ਮਿੰਤੀ ਵਾਲਾ, ਦੋਵਾਂ ਟਾਈਮਾਂ ਦਾ,
ਦੋਨਾਂ ਟਾਈਮਾਂ ਦਾ ਜੀ? ਦੋ ਟਾਈਮ ਅਗਲਾ ਚਵਾਈ ਕਰ ਸਕਦਾ ਜੀ ਆ ਕੇ?
ਭਾਵੇਂ ਪੰਜ ਟਾਈਮ ਚਵਾਈ ਕਰੇ ਜੀ।
ਠੀਕ ਹੈ ਜੀ।
ਹਾਂਜੀ, ਚਵਾਈ ਦੀ ਕੋਈ ਭੂਰ ਛੱਟਾ ਵਾਧ ਘਾਟ ਆਪਾਂ ਬੈਠੇ।
ਤੇ ਚਵਾਈ ਚਵੂਈ ਦੀ, ਥਣਾ ਥੁਣਾ ਦੀ ਜੀ? ਠੀਕ ਹੈ ਜੀ।
ਹਾਂਜੀ, ਵਾਪਸੀ ਦੀ ਗਰੰਟੀ, ਕੋਈ ਭੂਰ ਛੱਟਾ ਨਿਕਲ ਆਵੇ, ਦੁੱਧ ਦੀ ਵਾਧ ਘਾਟ ਨਿਕਲ ਆਵੇ, ਉਹ ਵੀ ਵਾਪਸੀ ਦੀ ਗਰੰਟੀ ਆ,
ਤੇ ਜੇਰ ਜੇਪੇ ਦੀ? ਠੀਕ ਹੈ ਜੀ। ਤੇ ਜੇਰ ਜੱਪੇ ਦੀ ਕਿਵੇਂ ਜੀ?
ਉਹ ਵੀ ਆਪਣੀ ਗਰੰਟੀ।
ਠੀਕ ਹੈ ਜੀ। ਲਓ ਦੋਸਤੋ, ਇਹ ਦੂਜਾ ਸੂਆ, ਇਹ ਮੇਰੇ ਹਿਸਾਬ ਨਾਲ ਸਾਹੀਵਾਲ ਚ ਆ ਗਈ, ਸਾਹੀਵਾਲ ਚ ਮੰਨ ਸਕਦੇ ਹੋ।
ਸਾਹੀਵਾਲ ਆ ਗਈ ਭਾਜੀ, ਮੱਝ ਲੈ ਲਈ, ਗਾਂ ਲੈ ਲਈ, ਇੱਕ ਬਰਾਬਰ ਹੀ ਆ।
ਠੀਕ ਆ।
ਹਾਂਜੀ, ਹੈਗੀ ਆ ਨਾ ਜੀ ਨਾ, ਕੋਈ ਮਾਰਨ ਵਾਲਾ ਕੰਮ ਹੀ ਨਹੀਂ।
ਸਿੰਘ ਹੈਗਾ ਜੀ ਮਾੜਾ ਮਾੜਾ, ਮਾਰਦੀ ਤਾਂ ਨਹੀਂ? ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਤੇਰਾਂ ਲੀਟਰ ਹਾਜ਼ਰ ਆ, ਮਗਰ ਆ ਗਈ ਵੱਛੀ, ਬਾਰਾਂ ਦਿਨਾਂ ਦਾ ਸੂਆ। ਆਹ ਵੱਛੀ ਇੱਕ ਵਾਰੀ ਫੇਰ ਇੱਥੋਂ ਤੁਹਾਨੂੰ ਜੱਜਮੈਂਟ ਲੱਗ ਜੂਗੀ ਵੱਛੀ ਤੋਂ।
ਦੋ ਸਤਾਰਾਂ ਅਠਾਰਾਂ ਕਿਲੋ ਹੀ ਕਰ ਜੂਗੀ। ਅਜੇ ਅੱਜ ਬਾਰ੍ਹਵਾਂ ਦਿਨ ਹੋਇਆ ਵਾ, ਤੇਰਾਂ ਚੌਦਾਂ ਕਿਲੋ ਹੁਣ ਪਹਿਰੇ ਦਾ ਦੁੱਧ ਤਿਆਰ ਜੇ ਇਹਦੇ ਕੋਲ।
ਠੀਕ ਹੈ ਜੀ। ਠੀਕ ਹੈ ਜੀ। ਲਓ ਦੋਸਤੋ,
ਥਣ ਨੋਕ ਵਾਲਾ, ਲੰਮਾ ਥਣ, ਵਧੀਆ ਥਣ।
ਠੀਕ ਹੈ ਜੀ। ਬਾਕੀ ਹਵਾਨੇ ਤੋਂ ਤੁਸੀਂ ਜੱਜਮੈਂਟ ਇਹਦੀ ਲਾ ਸਕਦੇ ਹੋ। ਦੁੱਧ ਵੀ ਦੋਸਤੋ ਕਹਿੰਦੇ ਵੀ ਇਹਨਾਂ ਦਾ ਹੁੰਦਾ ਹੈਗਾ ਸੰਘਣਾ, ਬਾਕੀ ਇਹਦਾ ਸੂਏ ਸਵਾਏ ਨਾਗਾ ਸਾਹਮਣੇ ਆਏ ਨੇ।
ਹਾਂਜੀ, ਛੇ ਛੇ ਜ਼ੀਰੋ ਫੈਂਡ ਵਾਲੀ ਆ, ਮੈਂ ਦੇ ਬਰਾਬਰ ਭਿੜਦੀ ਆ। ਮੈਂ ਦੀ ਕਿਸੇ ਦੀ ਜਿਹੜੀ ਜ਼ਿਆਦੀ ਦੁੱਧ ਵਾਲੀ ਆ, ਉਹ ਛੇ ਜ਼ੀਰੋ ਕਰਦੀ ਆ।
ਅੱਛਾ ਜੀ। ਹੂੰ ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਦੱਸ ਲਈਏ।
ਅੱਗੇ ਆ ਜਾਈਏ ਆਪਾਂ। ਹਾਂ, ਮੁੱਲ ਦੱਸ ਲਗੇ ਇਹਦਾ।
ਮੁੱਲ ਭਾਜੀ ਕਰ ਨੂੰ ਭਾਵੇਂ ਬਵੰਜਾ ਤਰਵੰਜਾ ਹਜ਼ਾਰ ਕਰ ਲਈਏ, ਦੇਣੀ ਵੱਛੀ ਸੰਤਾਲੀ ਹਜ਼ਾਰ ਦੀ ਹੈ।
ਹਾਂਜੀ, ਸੰਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ ਦੀ ਦੇਣੀ। ਕੋਈ ਵੀਰ ਭਰਾ ਭਾਵੇਂ ਇੱਥੇ ਚਾਰ ਡੰਗ ਤਸੱਲੀ ਕਰੇ, ਭਾਵੇਂ ਦੋ ਡੰਗ ਕਰੇ ਤੇ ਭਾਵੇਂ ਕੋਈ ਪੰਜ ਡੰਗ ਕਰੇ, ਦੁੱਧ ਘੱਟ ਨਿਕਲੇ ਚਾਹੇ ਜਿੰਨੇ ਫੋਨ ਤੇ ਮੰਗਾਉਣੀ ਆ, ਦੁੱਧ ਘੱਟ ਨਿਕਲੇ ਆਪਾਂ ਗਰੰਟੀਦਾਰ ਬੈਠੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਜਰਸੀ ਆ ਗਈ ਜੀ ਪੰਜਾਬ ਵਾਲੀ,
ਅੱਗੇ ਜੀ। ਠੀਕ ਹੈ ਜੀ। ਇਹ ਕਿਹੜਾ ਸੂਆ ਜੀ?
ਵੱਡੀ ਜਰਸੀ, ਦੂਜਾ ਸੂਆ ਭਾਜੀ, ਸੂਈ ਨੂੰ ਮਹੀਨਾ, ਵੱਛਾ ਇਹਦੇ ਮਗਰ ਜੀ।
ਕਿੰਨਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ? ਮਹੀਨਾ ਕੁ। ਬੱਚਾ ਕੀ ਆ ਗਿਆ ਜੀ? ਮਗਰ ਆ ਗਿਆ ਬੱਚਾ। ਠੀਕ ਆ।
ਹਾਂਜੀ, ਦੁੱਧ ਇਹਦੇ ਕੋਲ ਦਸ ਕਿਲੋ ਦੁੱਧ ਤਿਆਰ ਜਿਹੜਾ ਮਿੰਤੀ ਵਾਲਾ,
ਤੇ ਦੁੱਧ ਕਿੰਨਾ ਹਾਜ਼ਰ ਹੈ ਜੀ? ਠੀਕ ਹੈ ਜੀ। ਦੋਨਾਂ ਟਾਈਮਾਂ ਦਾ ਜੀ?
ਦੋਵਾਂ ਟਾਈਮਾਂ ਦਾ, ਭਾਵੇਂ ਕੋਈ ਪੰਜ ਡੰਗ ਚ ਹੋਵੇ, ਭਾਵੇਂ ਕੋਈ ਚਾਰ ਡੰਗ ਚ ਹੋਵੇ।
ਠੀਕ ਹੈ ਜੀ। ਥਣਾ ਥੁਣਾ ਦੀ ਚਵਾ ਪਸਮਾ ਦੀ ਕਿਵੇਂ?
ਥਣਾ ਦੀ, ਚਵਾ ਪਸਮਾ ਦੀ, ਸੀਲ ਦੀ ਸਾਰੀ ਗਰੰਟੀ ਆਪਣੀ।
ਠੀਕ ਹੈ ਜੀ। ਇੱਧਰ ਨੂੰ।
ਕੋਈ ਲੱਤ ਛਾੜ ਵਛੀ ਲਾ ਜੇ, ਚਾਹੇ ਕੋਈ ਭੂਰ ਛੱਟਾ ਮਾਰ ਜੇ, ਥਾਂ ਚੋਂ ਕੋਈ ਵਾਧ ਘਾਟ ਨਿਕਲ ਆਵੇ, ਉਹ ਆਪਣੀ ਗਰੰਟੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਜਰਸੀ ਹੈਗੀ ਪੰਜਾਬ ਵਾਲੀ, ਦਸ ਲੀਟਰ ਦੁੱਧ ਹਾਜ਼ਰ ਆ, ਮਗਰ ਇਹਦੇ ਆ ਗਿਆ ਬੱਚਾ। ਬੱਚਾ ਵੀ ਤੁਹਾਨੂੰ ਦਿਖਾਉਂਦੇ ਆ।
ਵੱਡੀ ਜਰਸੀ ਪੂਰੀ ਪਲੀ ਜੁਲੀ
ਠੀਕ ਹੈ ਜੀ। ਤੇ ਬਾਕੀ ਫਿਕਸ ਜੇਡਰ ਦੀ ਚਾਰ ਹੀ ਥਣ ਇਹਦੇ, ਕੋਈ ਫੋਟ ਛਾਂ ਨਹੀਂ। ਬਾਕੀ ਤੁਹਾਨੂੰ ਥਣ ਹਵਾਨਾ ਨੇੜੇ ਤੋਂ ਕੁਆਲਿਟੀ ਕਰਾ ਦਿੰਦੇ ਆ। ਦੁੱਧ ਜਿਹੜਾ ਦੋਸਤੋ ਹਮੇਸ਼ਾ ਗੱਲ ਐਡ ਹੁੰਦੀ ਹੈ ਤੁਹਾਡੀ ਸੇਵਾ ਤੇ ਸਮਝਦਾ ਹੁੰਦਾ ਹੈਗਾ, ਪਰ ਜਿੰਨਾ ਮਾਲਕ ਨੇ ਦੱਸਿਆ ਉਹਨਾਂ ਤੁਸੀਂ ਚੋਂਦੇ ਹੱਕਦਾਰ।
ਆਵੇ। ਵੱਛੀ ਦਾ ਫਿਕਸ ਬਹਾਨਾ ਪੂਰਾ ਕੱਟ ਵਾਲਾ ਬਹਾਨਾ।
ਠੀਕ ਹੈ ਜੀ।
ਹਾਂਜੀ,
ਇੱਧਰਲੇ ਪਾਸੇ ਦੀ ਵੀ ਆਪਾਂ ਦਿਖਾ ਦਿੰਦੇ ਹਾਂ। ਇੱਧਰਲੇ ਪਾਸੇ ਦੀ ਵੀ ਦੋਸਤੋ ਥਣਾਂ ਦੇ ਸਾਈਜ਼ ਤੁਸੀਂ ਚੈੱਕ ਕਰ ਲਓ। ਠੀਕ ਹੈ ਜੀ।
ਇਹ ਨੀ ਗਾ ਵੀ ਫਿਰ ਇਹਨੂੰ ਹਿੱਲਣ ਦਾ ਪਤਾ ਕੋਈ, ਚਾਹੇ ਉਧਰ ਆ ਭਾਵੇਂ ਬੱਚਾ ਵੀ ਉਧਰ ਵਧਾ, ਐਂਦੀ ਵੜ ਜਾਓ, ਹੁੰਦੀ ਵੜ ਜਾਓ, ਇਹ ਨੀ ਕੋਈ ਗੱਲ ਆਵੇ।
ਠੀਕ ਹੈ ਜੀ।
ਏਦਾਂ ਭਾਵੇਂ ਬੈਠੇ ਰਹੋ, ਇਹ ਨਹੀਂਗਾ ਵੀ ਕੋਈ ਹੁੰਦਾ ਨਾ ਵੀ ਡੰਗਰ ਨੇ ਵੀ ਜਾਇਆ ਬਹਾ ਲੱਤ ਛਾੜ ਲਿਆਉਣੀ, ਲੱਤ ਛਾੜ ਲਾ ਹੁੰਦਾ ਵੱਛੀ ਨੂੰ ਨਾ ਨਿਸ਼ਾਨੀਆਂ ਨਹੀਂ ਕਿਤੇ।
ਠੀਕ ਹੈ ਜੀ।
ਹਾਂਜੀ, ਬਹੁਤ ਜ਼ਿਆਦਾ ਠੰਡੀ ਹੈ।
ਸੁਭਾਅ ਦੀ ਆ ਗਈ ਠੰਡੀ ਸੀਲ। ਤੇ ਆਹ ਬੱਚਾ ਆ ਗਿਆ ਜੀ, ਆਹ ਬੱਚਾ ਆ ਗਿਆ।
ਇਹਦਾ ਆ ਬੱਚਾ ਜੇ।
ਠੀਕ ਹੈ,
ਹਾਂਜੀ, ਉਹ ਮਹੀਨੇ ਦਾ ਕਹਿੰਦੇ ਕੋਈ ਵੀਹ ਦਿਨ ਉੱਤੇ ਵੀ ਮਿਥਲੇ।
ਠੀਕ ਹੈ ਜੀ।
ਹਾਂਜੀ,
ਬਾਕੀ ਅਗਲਾ ਆਪਦਾ ਦੁੱਧ ਦੇ ਹਿਸਾਬ ਨਾਲ ਪੈਸੇ ਲਾ ਲੇ।
ਦੁੱਧ ਦੇ ਹਿਸਾਬ ਨਾਲ ਪੈਸੇ ਲਾ ਲਏ, ਆਪਣੀ ਚਵਾਈ ਕਰ ਲਏ ਦੋ ਟਾਈਮ, ਦਸ ਕਿਲੋ ਠੰਡਾ ਲੀਟਰ ਵਾਲਾ ਦੁੱਧ ਹੋਊਗਾ। ਇਹ ਵੀ ਛੇ ਜ਼ੀਰੋ ਫੈਂਡ ਵਾਲਾ ਹੀ ਦੁੱਧ।
ਠੀਕ ਆ।
ਹਾਂਜੀ,
ਤੇ ਮੁੱਲ ਕੀ ਰਹੂਗਾ ਜੀ ਇਹਦਾ?
ਮੁੱਲ ਕਰਨ ਨੂੰ ਕੋਈ ਨਹੀਂ, ਪੰਜਾਹ ਹਜ਼ਾਰ ਨਹੀਂ ਕਰਨਾ, ਕੋਈ ਪੰਤਾਲੀ ਨਹੀਂ ਕਰਨਾ, ਚਾਲੀ ਹਜ਼ਾਰ ਦੀ ਵੱਛੀ, ਉਹ ਚੋਂ ਆਪਾਂ ਮਾਨਤਾਨ ਫੁੱਲ ਕਰਾਂਗੇ, ਵੀਰ ਭਰਾ ਕੋਈ ਫੋਨ ਕਰੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਪੂਰਾ ਮਾਣ ਹੋਊਗਾ, ਇਹ ਨਹੀਂ ਕੋਈ ਗੱਲ।
ਲਓ ਦੋਸਤੋ, ਮਾਣ ਤਾਣ ਬਾਕੀ ਫੁੱਲ ਹੋ ਜਾਊਗਾ।
ਜਾ ਵੀਰ ਕੋਈ ਆਖੂਗਾ ਨਾ ਦੋ ਹਜ਼ਾਰ ਘੱਟ, ਚੱਲ ਦੋ ਹੀ ਕਰ ਲਾਂਗੇ ਮਾਣ ਆਪਾਂ।
ਠੀਕ ਹੈ ਜੀ।
ਹਾਂਜੀ
ਬਾਕੀ ਨੰਬਰ ਜਿਹੜਾ ਦੋਸਤੋ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ।
ਹਾਂਜੀ, ਇਹ ਤੋਕੜ ਗੱਭਣ ਆ ਗਈ ਜੀ, ਐਰ ਸ਼ਹਿਰ।
ਅੱਗੇ ਚੱਲ ਗਏ ਜੀ ਆਪਾਂ। ਅੱਛਾ ਜੀ, ਕਿਹੜੇ ਸੂਏ ਵਾਸਤੇ ਗੱਭਣ ਆ ਜੀ?
ਇਹ ਤੀਜੇ ਸੂਏ ਵਾਸਤੇ ਗੱਭਣਿਆ, ਪੱਕੇ ਥਾਂ ਰਹੀ ਜੇ।
ਠੀਕ ਹੈ ਜੀ।
ਹਾਂਜੀ, ਇਹ ਭਾਜੀ ਤਿੰਨਾਂ ਮਹੀਨਿਆਂ ਦੀ ਗੱਭਣ, ਛੇ ਕਿਲੋ ਦੁੱਧ ਪੰਜਾਂ ਦੀ ਗਾਰੰਟੀ ਤੇ ਜਾਊਗੀ।
ਕਿੰਨੇ ਟਾਈਮ ਦੀ ਗੱਭਣ ਆ ਜੀ? ਠੀਕ ਹੈ ਜੀ।
ਹਾਂਜੀ, ਚੈੱਕ ਪਾਸ ਆਪਣਾ ਡਾਕਟਰ ਲਿਆਣ ਕੇ ਜਿਹੜਾ ਮਰਜ਼ੀ ਚੈੱਕ ਕਰਵਾਵੇ।
ਚੈੱਕ ਪਾਸ ਆ ਜੀ? ਠੀਕ ਹੈ ਜੀ।
ਹਾਂਜੀ, ਦੁੱਧ ਭਾਵੇਂ ਦੋ ਡੰਗ ਦਾ ਚਾਰ ਡੰਗ ਕਿਉਂ ਨਾ ਚੋਵੇ।
ਤੇ ਦੁੱਧ ਅਗਲਾ ਦੋ ਡੰਗ ਚੋ ਸਕਦਾ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਤੀਜੇ ਸੂਏ ਵਾਸਤੇ ਇਹ ਗੱਭਣ ਤਿੰਨਾਂ ਮਹੀਨਿਆਂ ਦੀ, ਚੈੱਕ ਪਾਸ। ਤੁਸੀਂ ਆਪਦਾ ਡਾਕਟਰ ਲੈ ਕੇ ਚੈੱਕ ਪਾਸ ਕਰਵਾ ਸਕਦੇ ਹੋ।
ਚੈੱਕ ਕਰਵਾ ਕੇ ਖੰਨ ਭਾਜੀ, ਡਾਕਟਰ ਆਪਣਾ ਨਾਲ ਲਿਆਉਣਾ।
ਠੀਕ ਹੈ ਜੀ।
ਹਾਂਜੀ,
ਦੁੱਧ ਇਹਦੇ ਥੱਲੇ ਬਾਈ ਦਾਦਾ ਵੀ ਪੰਜ ਲੀਟਰ ਹਾਜ਼ਰ ਆ ਦੋਨਾਂ ਟਾਈਮਾਂ ਦਾ। ਥਣਾ ਥੁਣਾ ਦੀ ਚਵਾ ਪਸਮਾ ਦੀ ਕਿਵੇਂ ਜੀ?
ਥਣਾ ਦੀ ਵੀ ਓਕੇ ਭਾਜੀ, ਗੱਬਣ ਦੀ ਵੀ ਗਾਰੰਟੀ ਭਾਜੀ।
ਠੀਕ ਹੈ ਜੀ। ਹਾਂਜੀ,
ਜਿੰਨੇ ਨਹੀਂ ਵੀ ਡਾਕਟਰ ਲਿਆਉਣਾ ਭਾਵੇਂ ਆਪਣੀ ਪਾਸ ਕਰਾ ਲੇ। ਤੇ ਇੱਧਰ ਵੇਖੋ ਫਿਰ ਸੀਲੀਆਂ ਠੰਡੀਆਂ ਦੀਆਂ, ਇਹ ਨਹੀਂ ਆ ਵੀ ਇਦਾਂ ਵਾ, ਆ ਵੇਖ ਲਓ,
ਠੀਕ ਹੈ ਜੀ। ਲਓ ਦੋਸਤੋ, ਸੁਭਾਅ ਦੀ ਆ ਗਈ ਠੰਡੀ ਸੀ।
ਐਨ ਪੂਰੀ ਬਹੁਤ ਜ਼ਿਆਦਾ ਠੰਡੀ ਆ।
ਠੀਕ ਹੈ ਜੀ।
ਵੱਛੀ ਰਹੀ ਹੈ ਪੱਕੇ ਥਾਂ, ਥੋੜਾ ਪੈਰ ਪੂਰ ਜੇ ਅਸੀਂ ਨੌ ਵਢਾਏ ਆ ਇਹਦੇ।
ਠੀਕ ਹੈ ਜੀ।
ਠੀਕ ਹੈ, ਰਾਤੀ ਆਈ ਆਪਣੇ ਕੋ, ਦੁੱਧ ਹੀ ਸੱਤ ਕਿਲੋ, ਆਪਾਂ ਪੰਜਾਂ ਦੀ ਗਾਰੰਟੀ ਤਾਂ ਦਿੱਤੀ, ਹੁਣ ਹੱਥ ਪਿਆ ਵੱਛੀ ਚੈੱਕ ਪਾਸ ਕਰਾਈ ਹੈ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਤੁਸੀਂ ਆਪਦਾ ਡਾਕਟਰ ਲੈ ਕੇ ਚੈੱਕ ਪਾਸ ਕਰਾ ਸਕਦੇ ਹੋ।
ਜਿਹੜਾ ਮਰਜੀ ਆਪਣਾ ਡਾਕਟਰ ਲਿਆਉਣ, ਚੈੱਕ ਕਰਾਉਣ, ਤੋਕੜ ਗੱਬਣ ਦੀ ਤਸੱਲੀ ਗਾਰੰਟੀਦਾਰ।
ਤੋਕੜ ਗੱਭਣ। ਠੀਕ ਹੈ ਜੀ।
ਹਾਂਜੀ, ਮੁੱਲ ਇਹਦਾ ਤੀਹ ਬੱਤੀ ਹਜ਼ਾਰ ਨਹੀਂ ਕਰਨਾ, ਮੁੱਲ ਕਰਨਾ ਅਠਾਈ ਹਜ਼ਾਰ ਰੁਪਈਆ, ਦੇਣੀ ਪੰਜੀ ਦੀ ਹੈ।
ਤੇ ਮੁੱਲ ਕੀ ਰਹੂਗਾ ਜੀ ਇਹਦਾ? ਠੀਕ ਹੈ ਜੀ।
ਜਿਹੜੇ ਵੀਰ ਨੇ ਨਹੀਂ ਵੀ ਚੈੱਕ ਕਰਾਉਣੀ, ਤਿੰਨ ਹਜ਼ਾਰ ਥੱਲੇ ਰੱਖ ਲਏ। ਜਿਹਨੇ ਇੱਥੇ ਚੈੱਕ ਕਰਾਈ ਪੰਜੀ ਲਵਾਂਗੇ, ਜਿੰਨੇ ਨਹੀਂ ਇੱਥੇ ਚੈੱਕ ਕਰਾਈ ਘਰ ਜਾ ਕੇ ਚੈੱਕ ਕਰਾਉਣੀ ਆ, ਉਹ ਤਿੰਨ ਹਜ਼ਾਰ ਥੱਲੇ ਰੱਖ ਲਏ।
ਹਾਂਜੀ,
ਆਪਣੇ ਡਾਕਟਰ ਕੋਲ ਜਾਂਦੇ ਆ, ਚੈੱਕ ਕਰਾ ਕੇ ਸਾਨੂੰ ਵੀਡੀਓ ਪਾਵੇ ਵੀ ਡਾਕਟਰ ਕੀ ਕਹਿੰਦਾ, ਖਾਲੀ ਕਹਿੰਦਾ ਕਿ ਗੱਬਣ ਕਹਿੰਦਾ, ਦੁੱਗਣੇ ਰੁਪਈਏ ਮੋੜਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਤੋਕੜ ਗੱਭਣ ਤੁਸੀਂ ਇੱਥੇ ਵੀ ਚੈੱਕ ਪਾਸ ਕਰਾ ਕੇ ਲਿਜਾ ਸਕਦੇ ਹੋ। ਤੇ ਬਾਕੀ ਹੁਣ ਨਗ ਤੁਹਾਨੂੰ ਆਪਾਂ ਚਾਰ ਦਿਖਾ ਤੇ, ਜਿਹੜਾ ਨਗ ਜੱਚ ਗਿਆ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਮੁੱਲ ਇਹਦਾ ਵੈਸੇ ਅਠਾਈ ਹਜ਼ਾਰ ਆ।
ਵੱਛੀ ਪਚਵੰਜਾ ਹਜ਼ਾਰ ਦੀ ਆ ਤਿਆਰ ਹੋਈ, ਪਚਵੰਜਾ ਹਜ਼ਾਰ ਦੀ ਸੱਠ ਦੀ ਵੱਛੀ।
ਠੀਕ ਹੈ ਜੀ,
ਹਾਂਜੀ, ਪਿਓਰ ਐਰ ਸ਼ਹਿਰ ਆ, ਇਹ ਨਹੀਂ ਵੀ ਕੋਈ ਗਲਤ ਆ।
ਸਹੀ ਹੈ।
ਠੀਕ ਹੈ ਬਾਈ,
ਅੱਜ ਦੋਸਤੋ ਬਾਈ ਨੇ ਦੇ ਦੇਣੀ ਤੁਹਾਨੂੰ ਪੱਚੀ ਹਜ਼ਾਰ ਦੀ ਤੋਕੜ ਗੱਭਣ। ਤੇ ਇਧਰਲੇ ਪਾਸੇ ਦੋਸਤੋ ਸੂਈਆਂ ਸਵਾਈਆਂ ਤੇ ਇੱਕ ਆ ਗਈ ਗੱਭਣ ਮੱਝ। ਜਿਹੜਾ ਨਗ ਤੁਹਾਨੂੰ ਜੱਚ ਗਿਆ ਬਾਈ ਨਾਲ ਸੰਪਰਕ ਕਰ ਲਿਓ। ਪੂਰੀ ਵੀਡੀਓ ਦੇਖਣ ਲਈ ਧੰਨਵਾਦ।
ਧੰਨਵਾਦ।
ਧੰਨਵਾਦ।